ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਸੋ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਖਨੌਰੀ ਬਾਰਡਰ ਦੀਆਂ, ਜਿੱਥੇ ਕਿ ਲਗਭਗ 9.5 ਮਹੀਨਿਆਂ ਤੋਂ ਪੀਸਫੁਲੀ ਪ੍ਰੋਟੈਸਟ ਚੱਲ ਰਿਹਾ ਹੈ ਕਿਸਾਨਾਂ ਵੱਲੋਂ, ਕਿਸਾਨ ਆਗੂਆਂ ਵੱਲੋਂ। ਔਰ ਲਗਭਗ ਮੰਗਲਵਾਰ ਦੀ ਦਰਮਿਆਨੀ ਰਾਤ ਨੂੰ ਵੱਡੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਪੰਜਾਬ ਪੁਲਿਸ ਵੱਲੋਂ ਜਿਹੜਾ ਡੋਨੇਟ ਕੀਤਾ ਗਿਆ, ਚੱਕਿਆ ਗਿਆ ਔਰ ਕਿਤੇ ਨਾ ਕਿਤੇ ਉਹਨਾਂ ਨੂੰ ਚੱਕ ਕੇ ਜਿਹੜਾ ਹੈ ਲੁਧਿਆਣੇ ਦੇ ਇੱਕ ਹਸਪੀਟਲ ਦੇ ਵਿੱਚ ਵੀ ਦਾਖਲ ਕਰਵਾਇਆ ਗਿਆ। ਔਰ ਇਸ ਜਗ੍ਹਾ ਦੇ ਉੱਪਰ ਜਿੱਥੇ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ, ਇੱਥੋਂ ਉਹਨਾਂ ਨੂੰ ਚੱਕ ਕੇ ਪੁਲਿਸ ਜਿਹੜੀ ਲੁਧਿਆਣੇ ਲੈ ਗਈ ਹੈ ਔਰ ਬੁੱਧਵਾਰ ਨੂੰ ਉਹਨਾਂ ਨੇ ਤਕਰੀਬਨ ਮਰਨ ਵਰਤ ਦੇ ਉੱਪਰ ਬੈਠਣਾ ਸੀ। ਔਰ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਖਨੌਰੀ ਬਾਰਡਰ ਤੋਂ ਦੇਖ ਰਹੇ ਹੋ। ਔਰ ਉਹਨਾਂ ਦੀ ਜਗ੍ਹਾ ਤੇ ਜਿਹੜੇ ਜਗਜੀਤ ਸਿੰਘ ਡੱਲੇਵਾਲ ਸਾਹਿਬ ਸੀ, ਉਹਨਾਂ ਨੇ ਭੁੱਖ ਹੜਤਾਲ ਤੇ ਬੈਠਣਾ ਸੀ ਔਰ ਉਹਨਾਂ ਦੇ ਜਿਹੜਾ ਪੁਲਿਸ ਦੇ ਚੱਕੇ ਜਾਣ ਤੋਂ ਬਾਅਦ, ਪੁਲਿਸ ਦੇ ਡੋਨੇਟ ਕਰੇ ਜਾਣ ਤੋਂ ਬਾਅਦ, ਸੋ ਹੁਣ ਸੁਰਜੀਤ ਸਿੰਘ ਜੀ ਜਿਹੜੇ ਕਿ ਕਿਤੇ ਨਾ ਕਿਤੇ ਵੱਡੇ ਆਗੂ ਆ, ਉਹ ਉਹਨਾਂ ਦੀ ਜਗ੍ਹਾ ਦੇ ਉੱਪਰ। ਜਿਹੜਾ ਆਪਾਂ ਇਹ ਦੇਖ ਰਹੇ ਹਾਂ, ਇਹ ਡੱਲੇਵਾਲ ਸਾਹਿਬ ਦਾ ਜਿਹੜਾ ਰੈਸਟ ਹਾਊਸ ਹੈ?
ਹਾਂਜੀ, ਉਹਨਾਂ ਦਾ ਉੱਥੇ, ਇੱਥੇ ਹੀ ਰਾਤ ਨੂੰ ਆਰਾਮ ਕਰਦੇ ਸੀ।
ਆ ਜਿਹੜਾ ਇਹ ਟੁੱਟਿਆ ਹੋਇਆ ਹੈ, ਆ ਜਿਹੜਾ ਭੰਨਿਆ ਹੋਇਆ ਹੈ, ਇਹ ਪੁਲਿਸ ਦੁਆਰਾ ਭੰਨਿਆ ਹੋਇਆ ਜੀ ਇਹ?
ਇਹ ਪੁਲਿਸ ਦੁਆਰਾ ਜੀ 26 ਤਰੀਕ ਨੂੰ ਸਵੇਰ 2:45 ਵਜੇ ਦੇ ਕਰੀਬ।
रात ना आके उन्होंने आण सार इतनी जिस तरह ना बड़े अपराधियां ने भी नहीं चकदे, उसके ऊपर है ना हमला बोल्या, जो फाइबर का बना रखा था बड़ा गर्मी सर्दी करके उसके वास्ते वो अपना कोठड़ी ही बना रखी थी, वो तोड़ के उसके भीतर को कुंडी ना हाथ दे के खोल के ले गए।
ਬੈਰੀਕੇਡਰ ਅਸੀਂ ਸਾਈਡ ਤੇ ਵੀ ਕੀਤੇ, ਪਰ ਪੁਲਿਸ ਦੀ ਜਿਹੜੀ ਗਿਣਤੀ ਸੀ ਜ਼ਿਆਦਾ ਹੋਣ ਦੇ ਕਾਰਨ ਫਿਰ ਉਹਨਾਂ ਨੇ ਸਾਨੂੰ ਗ੍ਰਿਫਤਾਰ ਕਰਕੇ ਥਾਣੇ ਦੇ ਵਿੱਚ ਲੈ ਗਏ।
3 ਵਜੇ ਵੱਡੀ ਗਿਣਤੀ ਦੇ ਵਿੱਚ 200-250 ਪੁਲਿਸ ਫੋਰਸ ਤਾਂ ਉੱਥੇ ਨੇੜੇ ਸੀ, ਕੁਝ ਪੁਲਿਸ ਫੋਰਸ ਖੇਤਾਂ ਦੇ ਵਿੱਚ ਖੜੀ ਸੀ। ਵੱਡੀ ਗਿਣਤੀ ਦੇ ਵਿੱਚ ਗੱਡੀਆਂ ਇੱਥੇ ਆਈਆਂ ਤੇ ਇੱਕ ਸਟ੍ਰਾਈਕ ਦੀ ਤਰ੍ਹਾਂ ਕਰੀਬ 2 ਮਿੰਟ ਦਾ ਸਮਾਂ ਉਹਨਾਂ ਨੇ ਲਾਇਆ ਹੋਊਗਾ।
ਸਾਡੇ ਬਹੁਤ ਹੀ ਇਮਾਨਦਾਰ ਲੀਡਰ ਸਾਹਿਬਾਨ ਨੂੰ ਇਦਾਂ ਚੁੱਕਿਆ ਹੈ, ਉਸ ਦੇ ਸਬੰਧ ਵਿੱਚ ਕੀ ਕਹਿਣਾ ਚਾਹੋ?
ਉਸ ਦੇ ਸੰਬੰਧ ਵਿੱਚ ਅਸੀਂ ਇਹੀ ਕਹਾਂਗੇ ਵੀਰੇ ਵੀ ਜੇ ਸਾਡੇ ਲੀਡਰ ਨੂੰ ਉਹਨਾਂ ਨੇ ਚੁੱਕਣਾ ਹੀ ਸੀਗਾ ਤੇ ਸਾਡੇ ਕੋਲੋਂ ਲੈ ਕੇ ਜਾਂਦੇ, ਜੇ ਉਹਨਾਂ ਦੀ ਹਿੰਮਤ ਹੀ ਸੀ, ਦਿਨ ਰਾਤ ਇਕੱਲੇ ਫਿਰਦੇ ਸੀਗੇ।
ਡੱਲੇਵਾਲ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਡੱਲੇਵਾਲ ਸਾਹਿਬ ਤੇਰੀ ਸੋਚ ਤੇ
ਪਹਿਰਾ ਦੇਵਾਂਗੇ ਠੋਕ ਕੇ।
और जो परसों जो हमारे प्रधान के साथ करया नहीं, ये बहुत गलत करया है। सरकार के ये इब्बे पेटा नहीं भरया हो, और भी बैठे हमारे, उनको भी उठा लो, कितना ने उठा ले, धरना यहीं रहोगा जब तक सरकार नहीं मानेगी।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ, ਤੁਸੀਂ ਜੁੜੇ ਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਸੋ ਦੋਸਤੋ, ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਖਨੌਰੀ ਬਾਰਡਰ ਤੋਂ, ਜਿੱਥੇ ਕਿ ਲਗਭਗ 9.5 ਮਹੀਨਿਆਂ ਤੋਂ ਜਿਹੜਾ ਸੰਘਰਸ਼ ਚੱਲ ਰਿਹਾ ਔਰ ਇਸੇ ਚੱਲਦੇ ਹੋਏ ਸੰਘਰਸ਼ ਦੌਰਾਨ ਕੱਲ੍ਹ ਦੀ ਜਿਹੜੀ ਦਰਮਿਆਨੀ ਰਾਤ ਵੱਡੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਚੱਕਿਆ ਗਿਆ ਪੁਲਿਸ ਪ੍ਰਸ਼ਾਸਨ ਵੱਲੋਂ। ਕੀ ਸਾਰੀ ਸਿਚੁਏਸ਼ਨ, ਆਪਾਂ ਸਾਰੀ ਹੀ ਗੱਲਬਾਤ ਇੱਥੇ ਕਰਦੇ ਹਾਂ, ਹੋਰ ਇੱਥੇ ਆਗੂ ਸਾਹਿਬਾਨਾਂ ਨਾਲ ਗੱਲਬਾਤ ਕਰਦੇ ਹਾਂ, ਹੋਰ ਜੋ ਵੀ ਇੱਥੇ ਕਿਸਾਨ ਆਗੂ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੋ ਤੁਸੀਂ ਜ਼ਰੂਰ ਜੁੜੇ ਰਹੋ ਇਕਤਾਰਾ ਬੋਲੇ ਪੰਜਾਬੀ ਚੈਨਲ।
ਪ੍ਰਧਾਨ ਜੀ, ਇਹ ਸਰਕਾਰ ਲਗਭਗ ਪੰਜਾਬ ਦੀ, ਸੈਂਟਰ ਦੀ ਇੱਕੋ ਮਿੱਕੋ ਨਹੀਂ?
ਬਿਲਕੁਲ, ਮੈਂ ਉਹੀ ਕਹਿਣ ਡਿਆ ਵੀ ਸਾਰਿਆਂ ਦੀ ਇੱਕੋ ਸਰਕਾਰਾਂ ਨੇ। ਇਹ ਕਾਰਪੋਰੇਟ ਪੱਖੀ ਸਰਕਾਰਾਂ ਹੁੰਦੀਆਂ ਨੇ, ਕਾਰਪੋਰੇਟ ਸਰਕਾਰਾਂ ਚਲਾਉਂਦੇ ਨੇ। ਪੂਰੀ ਦੁਨੀਆ ਦੇ ਵਿੱਚ ਦੇਖਿਆ ਜਾਂਦਾ, ਹਿੰਦੁਸਤਾਨ ਦੇ ਖਾਸ ਕਰਕੇ ਇਹੀ ਹੈ ਕਿ ਜਿਹੜਾ ਕਾਰਪੋਰੇਟ ਚਾਹੁਣਗੇ ਉਹੀ ਪ੍ਰਧਾਨ ਮੰਤਰੀ ਬਣੂਗਾ, ਉਹੀ।
ਹੁਣ 6 ਦਸੰਬਰ ਦੇ ਦਿੱਲੀ ਕੂਚ ਬਾਰੇ ਆਪਣਾ ਕੀ ਫੈਸਲਾ ਹੈ ਜੀ?
ਦੇਖੋ, ਉਹ ਫੈਸਲਾ ਦੋਨਾਂ ਮੋਰਚਿਆਂ ਨੇ ਇਹ ਬੜਾ ਵਿਚਾਰ ਕਰਕੇ ਲਿਆ ਵਾ। ਉਹ ਵੀ ਸਾਡਾ ਪ੍ਰੋਗਰਾਮ ਚੱਲਦਾ ਰਹੂਗਾ।
ਕਰੀਬ 2:45 ਵਜੇ ਵੱਡੀ ਗਿਣਤੀ ਦੇ ਵਿੱਚ 200-250 ਪੁਲਿਸ ਫੋਰਸ ਤਾਂ ਉੱਥੇ ਨੇੜੇ ਸੀ, ਕੁਝ ਪੁਲਿਸ ਫੋਰਸ ਖੇਤਾਂ ਦੇ ਵਿੱਚ ਖੜੀ ਸੀ। ਵੱਡੀ ਗਿਣਤੀ ਦੇ ਵਿੱਚ ਗੱਡੀਆਂ ਇੱਥੇ ਆਈਆਂ ਤੇ ਇੱਕ ਸਟ੍ਰਾਈਕ ਦੀ ਤਰ੍ਹਾਂ ਕਰੀਬ 2 ਮਿੰਟ ਦਾ ਸਮਾਂ ਉਹਨਾਂ ਨੇ ਲਾਇਆ ਹੋਊਗਾ, ਲਾਈਟਾਂ ਬੰਦ ਕਰਕੇ ਉਹ ਗੱਡੀਆਂ ਲੈ ਕੇ ਆਏ ਆ।
ਜਿੱਥੇ ਉਹ ਆਰਾਮ ਕਰ ਰਹੇ ਸੀ ਉਸ ਜਗ੍ਹਾ ਨੂੰ ਤੋੜਿਆ ਗਿਆ?
ਹਾਂਜੀ, ਉਹ ਇੱਕ ਨਾ ਆਰਜੀ ਟੈਂਟ ਬਣਾਇਆ ਹੋਇਆ ਸੀ ਸਾਡਾ ਫਾਈਬਰ ਦਾ। ਪਹਿਲਾਂ ਤਾਂ ਉਹਨਾਂ ਨੇ ਲੱਤਾਂ ਮਾਰੀਆਂ ਉਹਦੇ ਵਿੱਚ, ਤੁਸੀਂ ਹੋ ਸਕਦਾ ਉਹ ਨਿਸ਼ਾਨ ਢਹਿ ਗਏ ਹੋਣ, ਬੂਟਾਂ ਦੇ ਨਿਸ਼ਾਨ ਲੱਤਾਂ ਦੇ ਹਜੇ ਵੀ ਉਹ ਫਾਈਬਰ ਦੇ ਉੱਤੇ ਛਪੇ ਹੋਏ ਆ। ਤੇ ਹੁੱਜਾਂ, ਸੋਟੀਆਂ ਨਾਲ ਹੁੱਜਾਂ ਤੇ ਰਫਲਾਂ ਦੇ ਵੱਟ ਮਾਰ ਕੇ ਪਹਿਲਾਂ ਦੇਖਿਆ ਗਿਆ ਵੀ ਪਾਸੇ ਦੀ ਪਿਛਲੀ ਸਾਈਡ ਦੀ ਟੈਂਟ ਪਾੜਿਆ ਗਿਆ, ਬਾਹਰਲਾ ਟੈਂਟ ਵੀ ਪਾੜਿਆ ਗਿਆ। ਉਸ ਤੋਂ ਬਾਅਦ ਜਿੱਥੇ ਗੇਟ ਦਾ ਕੁੰਡਾ ਲੱਗਿਆ ਹੁੰਦਾ, ਅੰਦਰੋਂ ਕੁੰਡਾ ਬੰਦ ਕੀਤਾ ਹੋਇਆ ਸੀ ਪ੍ਰਧਾਨ ਜੀ ਦਾ, ਉਹ ਕੁੰਡਾ ਉੱਥੋਂ ਰਫਲ ਦੇ ਨਾਲ, ਵੱਟਾਂ ਦੇ ਨਾਲ ਉਹ ਭੰਨ ਕੇ ਤੇ ਅੰਦਰੋਂ ਕੁੰਡਾ ਤੋੜ ਕੇ ਉਹਨਾਂ ਨੂੰ ਲਿਜਾਇਆ ਗਿਆ ਧੱਕੇ ਨਾਲ।
ਇਹ ਕਾਰਵਾਈ ਤੁਸੀਂ ਦੱਸ ਰਹੇ ਹੋ, ਟੈਂਟ ਤੋੜਿਆ, ਜਿਹੜਾ ਜਿੱਥੇ ਆਰਾਮ ਕਰ ਰਹੇ ਸੀ ਡੱਲੇਵਾਲ ਸਾਹਿਬ, ਉਹ ਮਤਲਬ ਭੰਨਿਆ ਗਿਆ ਉੱਥੇ, ਔਰ ਧੱਕੇ ਨਾਲ ਵੀ ਉਹਨਾਂ ਨੂੰ ਕੱਪੜੇ ਵੀ ਨਹੀਂ ਪਾਉਣ ਦਿੱਤੇ ਗਏ।
ਬਿਲਕੁਲ ਨਹੀਂ ਜੀ, ਉਹ ਸਮਝ ਲਓ ਵੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਸੂਬਾ ਪ੍ਰਧਾਨ ਆ ਤੇ ਇੱਕ ਯੋਗ ਅਗਵਾਈ ਵਾਲੇ ਆਗੂ ਆ, ਇੱਕ ਇਮਾਨਦਾਰ ਇਨਸਾਨ ਆ ਜੋ ਕਿ 78 ਸਾਲ ਦੀ ਉਮਰ ਦੇ ਵਿੱਚ ਆਪਣਾ ਸੰਘਰਸ਼ ਕਰ ਰਹੇ, ਘਰ ਦੇ ਕੰਮ, ਸਾਰੀਆਂ ਜ਼ਿੰਮੇਵਾਰੀਆਂ ਨੂੰ ਛੱਡ ਕੇ ਤਿਆਗ ਕੇ, ਤੇ ਇੰਨੇ ਇਮਾਨਦਾਰ ਹੋਣ ਦੇ ਬਾਵਜੂਦ, ਆਪਣੇ ਸੰਘਰਸ਼ ਦੇ ਵਿੱਚ ਪੂਰੇ ਤਤਪਰ ਹੋਣ ਦੇ ਬਾਵਜੂਦ, ਜੇਕਰ ਉਹ ਮਤਲਬ ਜਾਣੀ ਪੰਜਾਬ ਤੋਂ ਆਏ ਆ 25 ਤਰੀਕ ਨੂੰ, ਤੇ ਉਸ ਵੇਲੇ ਉਹਨਾਂ ਨੂੰ ਕੋਈ ਨਹੀਂ ਆਖਿਆ ਗਿਆ। ਇਸ ਪੰਜਾਬ ਸਰਕਾਰ ਨੇ ਜਾਂ ਪੰਜਾਬ ਪੁਲਿਸ ਨੇ ਉਹਨਾਂ ਦੀ ਇਮਾਨਦਾਰੀ ਨੂੰ ਮਤਲਬ ਜਾਣੀ ਸਮਝ ਲਓ ਵੀ ਉਹਦੇ ਤੇ ਕੋਈ ਨਾ ਸ਼ੱਕ ਕਰਦੇ ਹੋਏ ਆਪਣੀ ਇਮਾਨਦਾਰੀ ਵੀ ਦਿਖਾਈ ਆ। ਉਹਨਾਂ ਨੂੰ ਇਸ ਗੱਲ ਤੋਂ ਵਿਸ਼ਵਾਸ ਹੋ ਗਿਆ ਕਿ ਮੈਂ ਕੱਲ੍ਹ ਪੂਰਾ ਦਿਨ ਪੰਜਾਬ ਦੇ ਵਿੱਚ ਰਿਹਾ, ਈਵਨ ਮੈਂ ਫਰੀਦਕੋਟ ਦੀਆਂ ਕਚਹਿਰੀਆਂ ਦੇ ਵਿੱਚ ਰਿਹਾ ਜਾਂ ਮੈਂ ਬਾਈ ਰੋਡ ਆਇਆ, ਮੈਨੂੰ ਕਿਸੇ ਪੁਲਿਸ ਮੁਲਾਜ਼ਮ ਨੇ ਰੋਕਿਆ ਨਹੀਂ, ਕੁਛ ਆਖਿਆ ਨਹੀਂ, ਕੁਛ ਕੀਤਾ ਨਹੀਂ। ਸਾਰੇ ਸਮਝ ਲਓ ਜਿਹੜੇ ਕਿਸਾਨ ਸੀ ਉਹਨਾਂ ਨੂੰ ਸਾਰਿਆਂ ਨੂੰ ਇਸ ਗੱਲ ਦਾ ਸੀਗਾ, ਇਹਨਾਂ ਤੇ ਇੰਨਾ ਕੁ ਯਕੀਨ ਸੀ ਕਿ ਕਰਨਗੇ ਜ਼ਰੂਰ, ਲੇਕਿਨ ਕੋਈ 5-4 ਦਿਨ ਲੰਘਾਉਣਗੇ ਮਰਨ ਵਰਤ ਜਦੋਂ ਸ਼ੁਰੂ ਹੋ ਗਿਆ ਉਸ ਤੋਂ ਬਾਅਦ।
ਸਰਕਾਰ ਪੰਜਾਬ ਦੀ ਵੀ ਡਰੀ ਹੈ ਤੇ ਕੇਂਦਰ ਦੀ ਵੀ ਡਰੀ ਹੈ, ਕਿਉਂਕਿ ਜਿੱਥੋਂ ਤੱਕ ਡਰਨ ਦਾ ਮੈਂ ਕਿਉਂ ਕਹਿ ਰਿਹਾ, ਜਿੱਥੋਂ ਤੱਕ ਸਾਡੇ ਆਗੂ ਹੈ ਜਿਹੜਾ ਨਿਧੜਕ ਦਲੇਰ, ਕਿ ਜਿਹੜੀ ਉਹ ਗੱਲ ਕਹਿ ਦੇ ਜਾਂ ਜਿੱਥੇ ਪੈਰ ਧਰਦੇ ਉਹ ਛੇ ਛੇ ਪੈਰ ਨਹੀਂ ਕੋਈ ਚੱਕ ਸਕਦਾ। ਉਹ ਇਸ ਕਰਕੇ ਉਹਨਾਂ ਨੇ ਜਿਹੜਾ ਫੈਸਲਾ ਲਿਆ ਸੀ ਵੀ ਇਹਨੇ ਮੰਨਣਾ ਨਹੀਂ, ਇਹਨੇ ਟਲਣਾ ਨਹੀਂ, ਜਾਂ ਤਾਂ ਆਪਣਾ ਸਰੀਰ ਹੈ ਜਿਹੜਾ ਸਾਡੇ ਕਿਸਾਨਾਂ ਦੇ ਨਾਂ ਤੇ ਦਾਨ ਕਰ ਦੂਗਾ ਤੇ ਜਾਂ ਸਰਕਾਰ ਨੂੰ ਸਾਡੀਆਂ ਉਹ ਗੱਲਾਂ ਮੰਨਣੀਆਂ ਪੈਣੀਆਂ। ਇਸ ਕਰਕੇ ਸਰਕਾਰ ਡਰੀ ਹੈ। ਜਿੱਥੋਂ ਤੱਕ ਇਹ ਸਾਰਾ ਕੁਝ ਘਟਨਾਕ੍ਰਮ ਹੋਇਆ ਹੈ, ਅਤੀ ਨਿੰਦਣਯੋਗ ਹੈ।
ਔਰ ਕਿੰਨੇ ਕੁ ਵਜੇ ਤਕਰੀਬਨ ਜਿਹੜਾ ਹੈ, ਪੁਲਿਸ ਇੱਥੇ ਪਹੁੰਚੀ ਰਾਤੀ?
ਇਹ ਅਸੀਂ ਤਕਰੀਬਨ 12 ਵਜੇ ਸਾਰੇ ਫੋਰਮ ਦੀ ਜਿਹੜੀ ਮੀਟਿੰਗ ਕਰਕੇ ਪਏ ਆ ਔਰ 2:45 ਦਾ ਸਮਾਂ ਸੀ। ਮੈਂ ਜਾਗਦੇ ਪਿਆ, ਕੋਲ ਹੀ ਸੀਗਾ ਨੇੜੇ।
ਕਿੰਨੇ ਕੁ ਪੁਲਿਸ ਅਧਿਕਾਰੀ ਸੀਗੇ?
ਲਗਭਗ ਮੇਰਾ ਖਿਆਲ ਹੈ ਵੀ 250 ਦੇ ਆਸ-ਪਾਸ ਸੀਗੇ।
ਇੰਨੀ ਜ਼ਿਆਦਾ ਫੋਰਸ?
ਤਕਰੀਬਨ ਸਾਰੇ ਅਫਸਰ ਹੀ ਮੰਨ ਲਏ ਜੀ।
ਓਕੇ।
ਥੱਲੇ ਵਾਲੇ ਛੋਟੇ ਮੁਲਾਜ਼ਮ ਨਹੀਂ ਸੀ। ਜਦੋਂ ਖੜਕਾ ਹੋਇਆ ਤਾਂ ਮੈਂ ਉੱਠ ਕੇ ਭੱਜ ਕੇ ਦੇਖਿਆ ਤਾਂ ਮੇਰੇ ਕਨੀ ਦੋ ਮੁਲਾਜ਼ਮ ਆਏ ਔਰ ਜਿਹੜੇ ਦੂਸਰੇ ਅਫਸਰ ਸੀ ਉਹਨਾਂ ਨੇ ਦੇਖ ਕੇ ਮਤਲਬ ਜਾਣੀ ਜਿਹੜਾ ਬੱਟ ਹੈ ਆਪਣੇ ਰਫਲ ਦਾ, ਉਹਦੇ ਨਾਲ ਜਿਹੜੀ ਸਾਡੀ ਉਹ ਟਰਾਲੀ ਦਾ ਲੱਗਿਆਗਾ।
ਜਿਹੜਾ ਆਰਜੀ ਕੈਬਨ ਬਣਾਇਆ ਹੋਇਆ ਸੀ।
ਹਾਂ, ਉਹਨੂੰ ਤੋੜਿਆ। ਤੋੜ ਕੇ ਉਹਨਾਂ ਨੇ ਅੰਦਰੋਂ ਜਿਹੜਾ ਕੁੰਡੀ ਲੱਗੀ ਸੀ ਉਹ ਖੋਲ੍ਹੀ। ਖੋਲ੍ਹ ਕੇ ਮਤਲਬ ਉੱਥੇ ਸਾਡੇ ਪ੍ਰਧਾਨ ਜੀ ਪਏ ਨੇ ਤੇ ਇੱਕ ਸਾਡਾ ਉਹਦੇ ਨਾਲ ਜਿਹੜਾ ਮੁੰਡਾ ਉਹ ਗੱਡੀ ਚਲਾਉਂਦਾ ਹੈਗਾ, ਉਹਦੇ ਕੋਲੇ ਹੈਗਾ। ਉਹ ਮੁੰਡੇ ਨੂੰ ਧੱਕ ਕੇ ਉਹਦੇ ਦੱਸਣ ਮੁਤਾਬਕ ਇੱਕ ਖੂੰਜੇ 'ਚ ਲਾ ਲਿਆ ਤੇ ਪ੍ਰਧਾਨ ਜੀ ਨੂੰ ਖੜ੍ਹਾ ਕਰਕੇ ਜਿਹੜਾ ਉਹਨੇ ਕਿਹਾ ਵੀ ਮੈਨੂੰ ਆਪਣੇ ਜਿਹੜਾ ਬਸਤਰ, ਜਿਹੜਾ ਸਾਡਾ ਇਹ ਮਤਲਬ ਜਾਣੀ ਗੁਰੂਆਂ ਨੇ ਬਖਸ਼ਿਆ ਹੋਇਆ ਗਾਤਰਾ ਹੈ, ਗਾਤਰਾ ਕੋਈ ਗੱਲ ਨਹੀਂ, ਤਾਂ ਉਹਨਾਂ ਨੇ ਮਤਲਬ ਸਾਡੇ ਜੇ ਕਹਿਣਾ ਹੋਵੇ ਪਜਾਮਾ ਵੀ ਨਹੀਂ ਪਾਉਣ ਦਿੱਤਾ, ਸਿਰ ਤੇ ਉਹਨਾਂ ਨੇ ਪੱਗ ਵੀ ਨਹੀਂ ਲੈਣ ਦਿੱਤੀ ਤੇ ਆਪਣਾ ਗਾਤਰਾ ਵੀ ਮਤਲਬ ਜਾਣੀ ਉਹਨਾਂ ਨੇ ਚੱਕਣ ਨਹੀਂ ਦਿੱਤਾ।
ਛੱਡੇ ਹੀ ਕੋਈ ਨਹੀਂ ਇਹਨਾਂ ਨੇ। ਮੈਂ ਸੀ ਆਹ ਮੁੰਡਾ, ਇਹ ਮੂੰਹ ਬੰਨ੍ਹ ਤੇ ਇਹਨਾਂ ਦੇ, ਇੱਕ ਮੇਰਾ ਚਾਚਾ ਸੀ ਵਿੱਚ, ਉਹਨੇ ਮੂੰਹ ਬੰਨ੍ਹ ਕੇ ਤੇ ਉਹ ਭੱਜ ਗਿਆ, ਭੱਜੋ ਉੱਥੋਂ ਫੜ ਕੇ ਲਿਆਂਦਾ।
ਬਹੁਤ ਹੀ, ਮੈਂ ਪਰਮਜੀਤ ਕੌਰ ਮਹਿਮਾ ਸਵਾਈ, BKU ਏਕਤਾ ਸਿੱਧੂਪੁਰ ਜ਼ਿਲ੍ਹਾ ਆਗੂ। ਮਤਲਬ ਕਿ ਬਹੁਤ ਹੀ ਨਿੰਦਣਯੋਗ ਘਟਨਾ ਹੈ ਜੀ। ਦੇਖੋ, ਸਾਡੇ ਜਿਹੜੇ ਆਗੂ ਆ, ਬਹੁਤ ਹੀ ਸੱਚੇ ਸੁੱਚੇ, ਇਮਾਨਦਾਰ ਤੇ ਨਿਡਰ ਆਗੂ ਆ, ਜਿਨ੍ਹਾਂ ਦੇ ਅਸੀਂ ਨਕਸ਼ੇ ਕਦਮ ਤੇ ਚੱਲਦੇ ਆ। ਉਹਨਾਂ ਨੇ ਹਮੇਸ਼ਾ ਸਾਨੂੰ ਇੱਕ ਹੀ ਗੱਲ ਸਿਖਾਈ ਆ ਵੀ ਸਹਿਣਸ਼ੀਲਤਾ ਰੱਖਣੀ, ਹੁੱਲੜਬਾਜ਼ੀ ਨਹੀਂ ਕਰਨੀ, ਸ਼ਾਂਤਮਈ ਅੰਦੋਲਨ ਕਰਨਾ। ਤੇ ਉਹਨਾਂ ਦੀ ਰਹਿਨੁਮਾਈ ਹੇਠ ਸ਼ਾਂਤਮਈ ਸਾਡਾ ਅੰਦੋਲਨ ਚੱਲੀ ਜਾਂਦਾ ਸੀ। ਦੇਖੋ ਵੀ ਉਹਨਾਂ ਨੇ ਬਹੁਤ ਹੀ, ਜਿੰਨੀ ਵੀ ਆਪਾਂ ਕਹਿ ਸਕਦੇ ਹਾਂ, ਓਨੀ ਨਿੰਦਣਯੋਗ ਘਟਨਾ, ਕਿਉਂਕਿ ਰਾਤ ਨੂੰ ਉਹਨਾਂ ਨੂੰ ਇਸ ਤਰ੍ਹਾਂ ਚੱਕਿਆ ਜਿਵੇਂ ਕਿਸੇ ਗੈਂਗਸਟਰ ਨੂੰ ਚੱਕਦੇ ਆ ਜਾਂ ਕੋਈ ਬਹੁਤ ਵੱਡੇ ਕ੍ਰਿਮੀਨਲ ਹੋਣ, ਕਿਉਂਕਿ ਉਹਨਾਂ ਨੇ, ਪ੍ਰਸ਼ਾਸਨ ਨੇ ਬਹੁਤ ਗਲਤ ਕੀਤਾ। ਬਾਕੀ ਤੁਸੀਂ ਦੇਖੋ ਵੀ ਸਾਡੀਆਂ ਇਹ ਮੰਗਾਂ ਜਿਹੜੀਆਂ ਇਹ ਮੰਨੀਆਂ ਹੋਈਆਂ, ਇਹਨਾਂ ਨੂੰ ਅਸੀਂ ਦੁਬਾਰਾ ਲਾਗੂ ਕਰਵਾਉਣ ਵਾਸਤੇ ਆਏ ਆ।
ਇਹੀ ਕਹਾਂਗੇ ਵੀਰੇ ਵੀ ਜੇ ਸਾਡੇ ਲੀਡਰ ਨੂੰ ਉਹਨਾਂ ਨੇ ਚੁੱਕਣਾ ਹੀ ਸੀਗਾ ਤੇ ਸਾਡੇ ਕੋਲੋਂ ਲੈ ਕੇ ਜਾਂਦੇ, ਜੇ ਉਹਨਾਂ ਦੀ ਹਿੰਮਤ ਹੀ ਸੀ। ਦਿਨ ਰਾਤ ਇਕੱਲੇ ਫਿਰਦੇ ਸੀਗੇ। ਸਾਡੇ ਲੀਡਰ ਨਾਲ ਕਿਹੜਾ ਕੋਈ ਭਗਵੰਤ ਮਾਨ ਦੀ ਫੋਰਸ ਵਾਂਗੂ ਨਾਲ ਕੋਈ ਫੋਰਸ ਲੱਗੀ ਸੀਗੀ? ਜਿੱਥੇ ਵੀ ਜਾਂਦੇ ਸੀ ਇਕੱਲੇ ਹੁੰਦੇ ਸੀ। ਜੇ ਚੱਕਣਾ ਸੀ ਤਾਂ ਉਦੋਂ ਉਸੇ ਤਾਂ ਟਾਈਮ ਹੀ ਚੱਕਦੇ। ਕਿਉਂ ਸਾਡੇ ਲੀਡਰ ਤੇ ਕਿਹੜਾ ਕੋਈ ਕਤਲ ਹੋਇਆ ਸੀਗਾ ਵੀ ਜਿਹੜਾ ਉਹ ਚੋਰੀ ਲੈ ਗਏ ਸਾਡੇ ਲੀਡਰ ਨੂੰ ਚੱਕ ਕੇ? ਲੈ ਤਾਂ ਗਏ, ਪਰ ਹੁਣ ਅਸੀਂ ਉਹਨਾਂ ਨੂੰ ਕੱਤੀ ਪਾ ਕੇ ਹਟਾਂਗੇ।
ਕਿਰਤ ਕਰਦੇ ਆਂ, ਮੁੜਕੇ ਦੀ ਕਮਾਈ ਆ ਸਾਡੀ ਇਹ, ਜਿਹਦੇ ਲਈ ਅਸੀਂ ਇਹ ਵੀ ਸਾਡੀ MSP ਇਹਨਾਂ ਨੇ ਮੰਗੀ ਹੋਈ ਮੁੱਕਰੇ ਸੀ, ਉਸੇ ਮੰਗਾਂ ਤੇ ਦੁਬਾਰਾ ਹੋਆ ਇਹ ਬੈਠੇ ਸੀਗੇ, ਉਸੇ ਮੰਗਾਂ ਨੂੰ ਹੀ ਹੁਣ ਰੱਖਦੇ ਆ ਅਸੀਂ। ਉਸੇ ਮੰਗਾਂ ਤੋਂ ਹੁਣ ਇਹਨਾਂ ਨੇ ਨਾ ਇਹ ਕਰਿਆ ਜਿਵੇਂ ਕੋਈ ਵੀ ਮਤਲਬ ਠੱਗ ਚੋਰ ਹੁੰਦਾ। ਐਸ ਤੱਕਾਂ ਚੱਕਿਆ ਗਿਆ ਉਹ, ਉਹਦੀਆਂ ਟਰਾਲੀਆਂ ਭੰਨੀਆਂ ਗਈਆਂ, ਉਹਨਾਂ ਨੂੰ ਚੱਪਲਾਂ ਜੋੜਾ ਨਹੀਂ ਕੋਈ ਪਾਉਣ ਦਿੱਤਾ ਗਿਆ, ਉਹਨਾਂ ਨੂੰ ਕੋਈ ਪਰਨਾ ਨਹੀਂ ਬੰਨ੍ਹਣ ਦਿੱਤਾ ਗਿਆ। ਉਹ ਗੁਰਸਿੱਖ ਸੀਗੇ। ਉਹਨਾਂ ਨੇ 2 ਮਿੰਟ ਮੌਕਾ ਲਿਆ ਸੀ ਵੀ ਮੈਨੂੰ ਕੋਈ ਦਵਾਈ ਬੂਟੀ, ਚਾਹ ਪਾਣੀ ਵੀ ਲੈ ਲੈਣ ਦਿਓ।
ਤੇ ਬਹੁਤ ਫੋਰਸ ਜ਼ਿਆਦਾ ਲੱਗੀ ਹੋਈ ਸੀ। ਉਹ ਤਾਂ ਐਸ ਤੇ ਸੀ ਜਿਵੇਂ ਕੋਈ ਗੈਂਗਸਟਰ ਹੁੰਦਾ। ਅਸੀਂ ਆਪਦੀ ਹੱਕ ਸੱਚ ਦੀ ਲੜਾਈ ਹੈ, ਸਭ ਥਾਂ ਹੀ 2 ਨੰਬਰ ਦਾ ਧੰਦਾ ਚੱਲਦਾ ਹੈ। ਅਸੀਂ ਤਾਂ ਆਪਦੀ ਮਿਹਨਤ ਕਰਦੇ।
और जो परसों जो हमारे प्रधान जी के साथ करया नहीं, ये बहुत गलत करया है। सरकार के ये इब्बे पेटा नहीं भरया हो, और भी बैठे हमारे, उनको भी उठा लो, कितना ने उठा ले, धरना यहीं रहोगा जब तक सरकार नहीं मानेगी। एमएसपी है तो 10-11 मांगे और है हमारी। सरकार ये मन से बाहर काट देवे, प्रधान जी उठा लिया तो यहाँ उठ के चले जाएंगे। चाहे और प्रधान जी आ गए, ये भी हमारा दल्लेवाल के बराबर का है। जिस भाई ने बैठावांगे नहीं, वो दल्लेवाल है किस्म का।
ਔਰ ਕਿਤੇ ਨਾ ਕਿਤੇ ਮਤਲਬ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਬਹੁਤ ਮਾੜੀ ਘਟਨਾ ਜਿਹੜੀ ਹੈ ਉਹਨੂੰ ਅੰਜਾਮ ਦਿੱਤਾ ਗਿਆ। ਔਰ ਕੀ ਲੱਗਦਾ ਹੈ ਵੀ ਇਹ ਜਿਹੜਾ ਰਾਵਾਂ ਦੇ ਵਿੱਚ ਤੁਹਾਨੂੰ ਪਿੱਛੇ ਨੂੰ ਖਿੱਚਣ ਦਾ ਯਤਨ ਕਰ ਰਹੇ?
इनका तो काम है जी, देखो ये कितना ही खर्च हो, लेकिन हम बिना मांगे हमारी पीछे नहीं हटेंगे हम। सरकार कितना ही भी जोर ला लो चाहे। अब इसके ये भी होगी, यूं रहे, या भी कांग्रेस, यो बीजेपी आ गई, लेकिन हम पीछे हटने वाले बंदे नहीं हैं। हमने सरकारों से कोई मतलब नहीं, कोई किसी की सरकार हो।
ਸੋ ਕੀ ਲੱਗਦਾ ਕਿਤੇ ਨਾ ਕਿਤੇ ਸਰਕਾਰ ਨੇ ਬਹੁਤ ਜ਼ਿਆਦਾ ਧੱਕਾ ਨਹੀਂ ਕੀਤਾ ਪਰਸੋਂ ਰਾਤ ਜੀ?
हाँ, बहुत जबर जुल्म करया, धक्केशाही बड़ी, गुंडागर्दी ये कह लो, धक्का भी नहीं है यो। सुत्ते पड़्या ने रात ने, प्रधान जी बीमार है, आंखों की दवाई, ब्लड प्रेशर की दवाई और कैंसर के वो मरीज हैं। इतनी तो दवाई ऐड लिफाफा बांध रहे, दवाई ले हुए हैं। रात ने आराम कर रहे थे, उधर से आए थे उनके घर ते। रात ने आके उन्होंने आण सार इतनी जिस तरह ना बड़े अपराधियां ने भी नहीं चकदे, उसके ऊपर है ना हमला बोलिया, जो फाइबर का बना रखा था मेरा गर्मी सर्दी करके उसके वास्ते वो अपना कोठड़ी ही बना रखी थी, वो तोड़ के उसके भीतर को कुंडी ना हाथ दे के खोल के ले गए और ना पजामा पहरन दिया, ना कोई उसने सिर के पगड़ी बांधण दी, ना जूते पहरन दिए, ना दवाई लेण दी। इस तरह ठा के धक्के ते न्यू ले गए जिस तरह बड़ा अपराधी ने ले जाए। थे हमारे 8-10 बंदे, विरोध भी करया, उनके मुंह बोच लिए। पुलिस के आदमी 250 से 300 आदमी थे, उनकी के फाइट चल रही थी। 2-3 मिनट में सारा कर लिया, इतने पता लग गया ना उरा तो हम इतनी दूर तक, मोर्चे की लंबाई तो हमने देखी होगी घणी है, बड़ी है, उरा तो भाजे इतने, हम इतने वो लेकर जा लिए थे।
ताऊ जी, आपका नाम क्या है, कहाँ से आए हैं आप?
मेरा नाम रामेश्वर आजाद है, मैं कुरुक्षेत्र हरियाणा से हूँ।
ਚਹਿਲ ਸਾਹਿਬ, ਜਿਹੜੀ ਇਹ ਸਿਚੁਏਸ਼ਨ ਬਣੀ ਔਰ ਇਹ ਜਿਹੜਾ ਤੁਹਾਡੇ ਸਾਹਮਣੇ ਤੋੜਿਆ ਗਿਆ ਹੈ?
ਸਾਹਮਣੇ ਤੋੜਿਆ ਗਿਆ ਹੈ। ਪਹਿਲਾਂ ਅਸੀਂ ਇੱਥੇ ਬੈਠੇ ਸੀਗੇ, ਸਾਹਮਣੇ ਤਿੰਨ ਜਣੇ ਸੀਗੇ, ਦੋ ਜਣਾ ਤਾਂ ਉੱਥੇ ਬੈਠ ਗਏ, ਉਸ ਤੋਂ ਬਾਅਦ ਮੈਂ ਇੱਥੇ ਆ ਕੇ ਬੈਠ ਗਈ।
ਔਰ ਕਿੰਨੀ ਕੁ ਪੁਲਿਸ ਸੀਗੀ?
ਤਕਰੀਬਨ 250 ਤੋਂ 250 ਬੰਦਾ ਸੀਗਾ ਪੁਲਿਸ ਦਾ, ਚਾਰ।
ਸਾਰਾ ਆਫੀਸਰ ਸੀ ਤਬਕਾ ਜਾਂ ਮੰਨ ਲਓ ਥੱਲੇ ਸੰਤਰੀ ਤੱਕ ਵੀ ਸੀ?
ਨਹੀਂ, ਇੰਨਾ ਹਨੇਰਾ ਸੀਗਾ, ਕੋਈ ਸਿਆਣ ਨਹੀਂ ਆਏਗੀ। ਹਾਂਜੀ।
ਮਤਲਬ ਤਾਦਾਦ ਬਹੁਤ ਜ਼ਿਆਦਾ ਸੀ।
ਬਹੁਤ ਜ਼ਿਆਦਾ ਸੀ, ਮਗਰ ਬਹੁਤ ਖੜੇ ਸੀਗੇ।
ਕਿੰਨਾ ਕੁ ਟਾਈਮ ਦੇ ਵਿੱਚ ਜਿਹੜਾ ਲੈ ਗਏ ਉਹ ਡੱਲੇਵਾਲ ਸਾਹਿਬ ਨੂੰ?
ਤਕਰੀਬਨ ਹੀ 2.5-3 ਮਿੰਟ, 4 ਲਾਏ ਉਹਨੇ ਵੱਧ ਤੋਂ ਵੱਧ।
4 ਮਿੰਟਾਂ ਦੇ ਵਿੱਚ ਉਹ ਤੋੜ ਤੋੜ ਕੇ ਕੱਪੜੇ ਵੀ ਨਹੀਂ ਪਾਉਣ ਦਿੱਤੇ ਉਹਨਾਂ ਨੇ?
ਕੱਪੜੇ ਕੱਲਾ ਪਰਨਾ ਬੰਨਿਆ ਸੀਗਾ ਤੇ ਕਮੀਜ਼ ਪਾਇਆ ਸੀ ਤੇ ਕਛਹਿਰਾ ਪਾਇਆ ਸੀਗਾ ਜੀ।
ਬੂਟ ਤੱਕ ਵੀ ਨਹੀਂ ਪਾਉਣ ਦਿੱਤੇ ਗਏ।
ਜਿਹੜੇ ਬਾਕੀ ਇੱਥੇ ਆਪਣੇ ਡਟੇ ਸੀ ਆਪਣੇ ਕਿਸਾਨ ਆਗੂ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਸਮਾਂ ਨਹੀਂ ਲੱਗਿਆ, ਮਤਲਬ ਕਿਤੇ ਨਾ ਕਿਤੇ।
ਪਤਾ ਹੀ ਨਹੀਂ ਸੀ ਨਾ, ਇੰਨੇ ਤਾਂ ਹੈ ਹੀ ਨਹੀਂ ਸੀਗਾ। ਇੱਕ ਦਿਨ ਪਹਿਲਾਂ ਤਾਂ ਉਹ ਮੰਨ ਲਓ ਫਰੀਦਕੋਟੋਂ ਆਉਂਦੇ ਸ਼ਾਮ ਨੂੰ 4 ਵਜੇ, ਜੇ ਉਹਨਾਂ ਨੂੰ ਇੰਨਾ ਹੀ ਖਤਰਾ ਹੁੰਦਾ ਵੀ ਮੈਨੂੰ ਚੱਕਣਗੇ ਜਾਂ ਕੁਝ ਕਰਨਗੇ ਤਾਂ ਉਹ
ਕਿਤੇ ਨਾ ਕਿਤੇ ਲੱਗਦਾ ਨਹੀਂ ਵੀ ਬਹੁਤ ਵੱਡੀ ਧੱਕੇਸ਼ਾਹੀ ਹੋਈ ਹੈ?
ਬਹੁਤ ਜ਼ਿਆਦਾ। ਸਾਨੂੰ ਵੀ ਕਹਿੰਦੇ ਸੀ ਕਿ ਤੁਸੀਂ ਕਿਉਂ ਬੈਠੇ ਪੈ ਜਾਓ, ਕੋਈ ਇਹੋ ਜਿਹੀ ਗੱਲ ਹੈ ਨਹੀਂ, ਆਪਾਂ ਨੂੰ ਕੋਈ ਹੈ ਹੀ ਨਹੀਂਗਾ, ਪੰਜਾਬ ਸਰਕਾਰ ਤੋਂ ਡਰ ਹੀ ਕੋਈ ਨਹੀਂ ਵੀ ਆਪਾਂ ਨੂੰ ਚੱਕਣਗੇ।
ਲੱਗਿਆ ਵੀ ਪ੍ਰਧਾਨ ਜੀ ਨੂੰ ਸਵੇਰ 2:30 ਵਜੇ ਪੁਲਿਸ ਨੇ ਧੱਕੇ ਦੇ ਨਾਲ ਇੱਥੋਂ ਮੋਰਚੇ 'ਚੋਂ ਚੱਕ ਕੇ ਲੈ ਗਏ। ਉਸ ਤੋਂ ਬਾਅਦ ਪਿੰਡਾਂ ਦੇ ਵਿੱਚ ਮਤਲਬ ਕਿ ਅਨਾਉਂਸਮੈਂਟਾਂ ਹੋਣੀਆਂ ਸ਼ੁਰੂ ਹੋਈਆਂ ਤੇ ਉਸ ਤੋਂ ਬਾਅਦ ਅਸੀਂ ਜਦੋਂ ਚੱਲੇ, ਅਸੀਂ ਰਾਮਪੁਰਾ ਫੂਲ ਤੋਂ ਚੱਲੇ ਜਦੋਂ ਪਿੰਡ ਤੋਂ ਆਪਣੇ ਤੋਂ, ਤੇ ਸਾਨੂੰ ਜੇਠੂ ਕੇ ਪਿੰਡ ਕੋਲੇ ਆ ਕੇ ਜਿਹੜਾ ਪ੍ਰਸ਼ਾਸਨ ਨੇ ਬੈਰੀਕੇਡਰ ਲਾਏ ਹੋਏ ਸੀ, ਉੱਥੇ ਸਾਡੇ ਨਾਲ ਮਾਵਾਂ ਵੀ ਸੀਗੀਆਂ 7-8 ਤੇ ਅਸੀਂ ਵੀਰ ਸੀਗੇ, ਘੱਟੋ ਘੱਟ ਅਸੀਂ 35-40 ਜਣੇ ਸੀਗੇ। ਤੇ ਬੈਰੀਕੇਡਰ ਲਾ ਕੇ ਉਹਨਾਂ ਨੇ ਸਾਨੂੰ ਸਾਫ਼ ਇਨਕਾਰ ਕਰਤਾ ਵੀ ਅਸੀਂ ਤੁਹਾਨੂੰ ਖਨੌਰੀ ਬਾਰਡਰ ਨਹੀਂ ਜਾਣ ਦੇਵਾਂਗੇ। ਪਰ ਅਸੀਂ ਉਹਨਾਂ ਨੂੰ ਕਿਹਾ ਸੀ ਵੀ ਅਸੀਂ ਖਨੌਰੀ ਬਾਰਡਰ ਹਰ ਹਾਲਤ ਵਿੱਚ ਜਾਵਾਂਗੇ ਹੀ ਜਾਵਾਂਗੇ। ਉਸ ਤੋਂ ਬਾਅਦ ਸਾਡੀ ਉਹਨਾਂ ਨਾਲ ਹੱਥੋਂ ਪਾਈ ਵੀ ਹੋਈ, ਬੈਰੀਕੇਡਰ ਅਸੀਂ ਸਾਈਡ ਤੇ ਵੀ ਕੀਤੇ, ਪਰ ਪੁਲਿਸ ਦੀ ਜਿਹੜੀ ਗਿਣਤੀ ਸੀ ਜ਼ਿਆਦਾ ਹੋਣ ਦੇ ਕਾਰਨ ਫਿਰ ਉਹਨਾਂ ਨੇ ਸਾਨੂੰ ਗ੍ਰਿਫਤਾਰ ਕਰਕੇ ਥਾਣੇ ਦੇ ਵਿੱਚ ਲੈ ਗਏ, ਜਿਹਨੇ ਸਾਨੂੰ 2 ਘੰਟੇ ਥਾਣੇ ਦੇ ਵਿੱਚ ਰੱਖਿਆ। ਆਖਰ ਉਹਨਾਂ ਨੂੰ ਮੂੰਹ ਦੀ ਖਾਣੀ ਪਈ। ਜਦੋਂ ਉੱਥੋਂ ਆਲੇ ਦੁਆਲੇ ਪਿੰਡਾਂ ਨੇ ਅਸੀਂ ਹੋਕਾ ਦਿੱਤਾ, ਆਲੇ ਦੁਆਲੇ ਪਿੰਡਾਂ ਨੇ ਸਾਰਿਆਂ ਨੇ ਆ ਕੇ ਰੋਡ ਬਲੌਕ ਕੀਤਾ। 2 ਘੰਟੇ ਰੋਡ ਬਲੌਕ ਤੋਂ ਬਾਅਦ ਆਖਰ ਉਹਨਾਂ ਨੂੰ ਕਹਿਣਾ ਪਿਆ ਵੀ ਹਾਂ, ਅਸੀਂ ਤੁਹਾਡੇ ਵਾਸਤੇ ਰਸਤੇ ਸਾਫ਼ ਨੇ, ਖਨੌਰੀ ਬਾਰਡਰ ਜਾ।
ਸਾਡੇ ਪੰਜਾਬ 'ਚ ਇੰਨੀ ਝੋਨੇ ਦੀ ਲੁੱਟ ਹੋਈ ਆ, ਵਿਕਰੀ ਦੇ 'ਚ ਇੰਨਾ ਕੱਟ ਲੱਗਾ, ਕਿਸਾਨਾਂ ਨੂੰ 10-10, 15-15 ਹਜ਼ਾਰ ਪਰ ਏਕੜ ਘਾਟਾ ਪਿਆ ਵਾ। ਮੁੱਖ ਮੰਤਰੀ ਉਹ ਘਾਟਾ ਪੂਰਾ ਕਰਦੇ ਨਾ।
ਬਿਲਕੁਲ। ਇੱਕ ਪਤਾ ਲੱਗਿਆ ਕਿ ਤੁਸੀਂ ਫੌਜ ਦੇ ਵਿੱਚੋਂ ਰਿਟਾਇਰ ਹੋਏ ਹੋ।
ਜੀ ਜੀ।
ਕਿਵੇਂ ਲੱਗਦਾ ਕਿ ਪਹਿਲਾਂ ਸਰਹੱਦਾਂ ਤੇ ਦੇਸ਼ ਦੀ ਰਾਖੀ ਕਰਦੇ ਰਹੇ ਤੇ ਹੁਣ ਫੇਰ ਆ ਕੇ ਪੰਜਾਬ ਦੀ ਸਰਹੱਦ ਤੇ ਬੈਠਣਾ ਪੈ ਗਿਆ ਆਪਣੇ ਕਿਸਾਨਾਂ ਨੂੰ ਬਚਾਉਣ ਵਾਸਤੇ?
ਦੇਖੋ, ਸਾਡੇ ਬੜੀ ਅਸੀਂ ਖੁਸ਼ਕਿਸਮਤ ਆ ਕਿ ਜਿਹੜੇ ਧਰਤੀ 'ਚ ਅਸੀਂ ਪੈਦਾ ਹੋਏ ਆ, ਉਹਦਾ ਇਤਿਹਾਸ ਕੁਰਬਾਨੀਆਂ ਦਾ ਰਿਹਾ। ਉਹਦੇ ਗੁਰੂਆਂ ਪੀਰਾਂ ਨੇ ਆਪਣੇ ਪਰਿਵਾਰ ਤੱਕ ਕੁਰਬਾਨ ਕਰਤੇ ਲੋਕਾਂ ਦੀ ਖਾਤਰ।
ਉਹ ਡੱਲੇਵਾਲ ਜੀ ਦੇ ਨਾਲ ਕਾਰਵਾਈ ਹੋਈ ਹੈ, ਉਹਨੂੰ ਕਿਵੇਂ ਦੇਖਦੇ ਹੋ ਜੀ ਤੁਸੀਂ?
ਬਹੁਤ ਹੀ ਨਿੰਦਣਯੋਗ ਕਾਰਵਾਈ ਆ। ਇੱਕ ਸ਼ਾਂਤਮਈ ਤਰੀਕੇ ਨਾਲ ਪ੍ਰਦਰਸ਼ਨ ਦਾ ਸਾਡਾ ਸੰਵਿਧਾਨਕ ਹੱਕ ਆ, ਉਹ ਹੱਕ ਵੀ ਸਾਡੇ ਕੋਲੋਂ ਖੋਹਿਆ ਜਾ ਰਿਹਾ। ਜ਼ਾਲਮ ਸਰਕਾਰਾਂ ਜਿਹੜੀਆਂ ਨੇ, ਇਹੋ ਜਿਹੇ ਮਤਲਬ ਕਰਮ ਕਰਦੀਆਂ ਨੇ ਕਿ ਲੋਕ ਇਹਨਾਂ ਨੂੰ ਜਵਾਬ ਦੇਣਗੇ। ਜੇ ਕਿਸੇ ਨੇ ਪਹਿਲੋਂ ਕੀਤਾ ਵਾ, ਇਤਿਹਾਸ ਗਵਾਹ ਵਾ, ਕਿੱਥੇ ਪਹੁੰਚ ਗਏ ਨੇ, ਰਾਜ ਭਾਗ ਨੂੰ ਥੱਲੇ ਜ਼ੀਰੋ ਤੇ ਆ ਗਏ ਨੇ। ਸੋ ਇਹਨਾਂ ਨੂੰ ਜਵਾਬ ਪੰਜਾਬ ਦੇ ਲੋਕ ਦੇਣਗੇ। ਲੇਕਿਨ ਇਹ ਆ ਕਿ ਜਿਹੜੀ ਇਹ ਕਾਰਵਾਈ ਆ, ਕਿਉਂਕਿ ਸਾਡੀਆਂ ਮੰਗਾਂ ਸੈਂਟਰ ਗਵਰਨਮੈਂਟ ਦੇ ਨਾਲ ਆ, ਨਾ ਕਿ ਪੰਜਾਬ ਸਰਕਾਰ ਨਾਲ।
ਬਿਲਕੁਲ।
ਇਹ ਕੱਲ੍ਹ ਦਾ ਸਪਸ਼ਟੀਕਰਨ ਹੀ ਮੰਗ ਰਹੇ ਹਾਂ, ਅੱਜ ਤੱਕ ਕੋਈ ਅਧਿਕਾਰੀ ਜਾਂ ਕੋਈ ਮੰਤਰੀ ਜਾਂ ਮੁੱਖ ਮੰਤਰੀ ਸਪਸ਼ਟੀਕਰਨ ਨਹੀਂ ਦੇ ਸਕਿਆ ਕਿ ਇਹ ਜਿਹੜੀ ਕਾਰਵਾਈ ਕਿਉਂ ਕੀਤੀ ਗਈ ਆ, ਕਿਹਦੇ ਇਸ਼ਾਰੇ ਤੇ ਕੀਤੀ ਗਈ ਆ। ਕਿਉਂਕਿ ਕੱਲ੍ਹ ਬੀਜੇਪੀ ਦੋ ਮੰਤਰੀਆਂ ਦੇ ਆਪਣਾ ਪੱਲਾ ਝਾੜ ਦਿਆ ਕਿ ਸਾਡਾ ਇਸ ਕਾਰਵਾਈ 'ਚ ਕੋਈ ਹੱਥ ਨਹੀਂ ਸੈਂਟਰ ਦਾ। ਆਪਾਂ ਆਪਣੇ ਹੱਕ ਲੈਣ ਤੋਂ ਵਾਂਝੇ ਰਹਿ ਗਏ, ਕਿਉਂਕਿ ਪਿਛਲੇ 70 ਸਾਲਾਂ ਤੋਂ ਜੋ ਸਾਡੀ ਕਿਸਾਨੀ ਦੀ ਹਾਲਾਤ ਜਾਂ ਮਜ਼ਦੂਰਾਂ ਦੀ ਹਾਲਾਤ ਨੇ, ਉਹ ਇੰਨੇ ਬਦਤਰ ਨੇ ਕਿ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ ਇਹਦੇ ਵੱਲ।
ਬਿਲਕੁਲ।
ਔਰ ਹੁਣ ਅਗਰ ਆਪਾਂ ਜਾਗਰੂਕ ਹੋਏ ਆ ਤੇ ਆਪਾਂ ਇੱਕ ਏਕਤਾ ਬਣਾ ਕੇ ਇਕੱਠੇ ਹੋ ਕੇ ਇਸ ਲੜਾਈ ਨੂੰ ਲੜੀਏ ਔਰ ਜਿਹੜੀਆਂ ਆਪਣੀਆਂ ਮੰਗਾਂ ਨੇ ਉਹ ਸਰਕਾਰ ਕੋਲੋਂ ਮਨਵਾਈਏ।